ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਕਿਸਾਨ ਮਜ਼ਦੂਰਾਂ ਦੇ ਰਹਿਬਰ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਵਸ ਹੈ, ਜਿਨ੍ਹਾਂ ਨੂੰ ਅਨੇਕਾਂ ਪ੍ਰਕਾਰ ਦੇ ਤਸੀਹੇ ਦੇ ਦੇ ਕੇ ਉਸ ਸਮੇਂ ਦੇ ਬਾਦਸ਼ਾਹ ਫਰੁੱਖਸੀਅਰ ਨੇ ਸ਼ਹੀਦ ਕਰਵਾਇਆ ਸੀ, ਪਰ ਇਹਨਾਂ ਨੇ ਸਿੱਖੀ ਧਰਮ ਨਹੀਂ ਸੀ ਛੱਡਿਆ, ਇਸਲਾਮ ਕਬੂਲ ਨਹੀਂ ਸੀ ਕੀਤਾ। ਇਹਨਾਂ ਨੂੰ ਬੜੇ ਤਰ੍ਹਾਂ ਦੇ ਲਾਲਚ ਦਿੱਤੇ ਗਏ ਸੀ ਵੀ ਤੁਹਾਨੂੰ ਵਜ਼ੀਰੀਆਂ ਦਿੰਨੇ ਆ, ਤੁਹਾਡਾ ਰਾਜ ਕਾਇਮ ਰਹੇਗਾ, ਤੁਸੀਂ ਇਸਲਾਮ ਕਬੂਲ ਕਰ ਲਓ ਤੇ ਥੋੜ੍ਹਾ ਬਹੁਤ ਸਾਨੂੰ ਨਜ਼ਰਾਨਾ ਦੇ ਦਿਆ ਕਰੋ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਈਨ ਨਹੀਂ ਮੰਨੀ, ਧਰਮ ਨਹੀਂ ਛੱਡਿਆ ਤੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਸੀ। ਤੇ ਬਚਪਨ ਬਾਰੇ ਤਾਂ ਵੈਸੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਮੈਂ ਪਹਿਲਾਂ ਵੀ ਪਾ ਚੁੱਕਿਆ, ਪਰ ਅੱਜ ਸ਼ਹੀਦੀ ਦਿਵਸ ਇਸ ਕਰਕੇ ਪਾਰਟ ਟੂ ਮੈਂ ਦੁਬਾਰਾ ਪਾ ਰਿਹਾ। ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪਣਾ ਲੈ ਕੇ ਚੱਲਦੇ ਨੇ, ਫਿਰ ਸਮਾਣਾ, ਮੁਸ਼ਕਾਬਾਦ, ਸੰਢੌਰਾ, ਚੱਪੜ ਚਿੜੀ ਤੇ ਸਰਹੰਦ, ਕਪੂਰੀ ਫਤਿਹ ਫਤਿਹ ਕਰਦੇ ਨੇ। ਵਜੀਦ ਖਾਨ ਤੇ ਸੁੱਚਾ ਨੰਦ ਦਾ ਸੋਧਾ ਲਾਉਂਦੇ ਨੇ। ਜਦੋਂ ਬੰਦਾ ਸਿੰਘ ਬਹਾਦਰ ਨੂੰ ਗੁਰੂ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਦਾਸਤਾਨ ਦਾ ਪਤਾ ਲੱਗਦਾ ਤਾਂ ਕ੍ਰੋਧ ਚ ਆ ਕੇ ਸਰਹੱਦ ਤੇ ਹਮਲਾ ਕਰਦਾ। ਗੁਰੂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਿਹਾ ਸੀ ਵੀ ਕੋਈ ਜੰਗ ਬਦਲੇ ਦੀ ਭਾਵਨਾ ਨਾਲ ਨਹੀਂ ਲੜਨੀ, ਇਨਸਾਨੀਅਤ ਦੇ ਭਲੇ ਵਾਸਤੇ ਲੜਨੀ ਹੈ। ਪਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਜਦੋਂ ਦਾਸਤਾਨ ਬਾਬਾ ਬੰਦਾ ਸਿੰਘ ਬਹਾਦਰ ਸੁਣਦਾ ਤਾਂ ਦਸਵੇਂ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮੈਨੂੰ ਇਸ ਗੱਲ ਲਈ ਮਾਫ ਕਰ ਦਿਓ, ਕਿਉਂਕਿ ਮੈਂ ਸਰਹੰਦ ਤੋਂ ਬਦਲਾ ਲੈਣ ਦੀ ਭਾਵਨਾ ਨਾਲ ਹੁਣ ਹਮਲਾ ਕਰਾਂਗਾ, ਕਿਉਂਕਿ ਮੇਰੇ ਦਿਲ ਦੇ ਅੰਦਰ ਉਹ ਮਾਸੂਮਾਂ ਦੀ ਸ਼ਹੀਦੀ ਦਾ ਬਦਲਾ ਗੂੰਜ ਰਿਹਾ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਮੰਨ ਲਓ ਜਦੋਂ ਸਰਹੰਦ ਸਢੌਰਾ ਫਤਿਹ ਕੀਤਾ, ਇਹ ਸ਼ਾਇਦ ਸਾਰਾ ਉੱਤਰੀ ਭਾਰਤ ਫਤਿਹ ਕਰ ਲੈਂਦੇ ਜੇ ਬਹਾਦਰ ਸ਼ਾਹ ਦੱਖਣ ਤੋਂ ਵਾਪਸ ਨਾ ਆਉਂਦਾ, ਕਿਉਂਕਿ ਉਹਦੇ ਨਾਲ ਬਹੁਤ ਤਗੜੀ ਫੌਜ ਸੀ। ਤੇ ਉਹ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਬਗਾਵਤ ਨੂੰ ਦਬਾਉਣ ਵਾਸਤੇ ਫਿਰ ਦੱਖਣ ਤੋਂ ਵਾਪਸ ਆ ਗਿਆ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪਣਾ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੱਖਣ ਚੋਂ ਚੱਲਦੇ ਨੇ ਨਾ, ਸਿਰਫ ਪੱਚੀ ਸਿੰਘ ਨਾਲ ਹੁੰਦੇ ਆ। ਜਦੋਂ ਇਹ ਪੰਜਾਬ ਵੱਲ ਤੁਰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਇਹਨਾਂ ਨੂੰ ਆਸ਼ੀਰਵਾਦ ਦੇ ਕੇ ਤੋਰਦੇ ਨੇ ਤੇ ਨਾਲ ਹੀ ਆਪਣੀ ਮੋਹਰ ਤੇ ਆਪਣਾ ਹੁਕਮਨਾਮਾ ਤੇ ਪੰਜ ਤੀਰ ਦੇ ਕੇ ਤੋਰਦੇ ਨੇ ਤੇ ਨਗਾਰਾ ਵੀ ਦਿੰਦੇ ਨੇ। ਤੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉੱਥੋਂ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਥਾਪਣਾ ਲੈ ਕੇ ਤੁਰਦੇ ਨੇ ਤੇ ਇਹ ਖਰਚਾ ਵੀ ਨਹੀਂ ਮੰਗ ਪਾਉਂਦੇ, ਕਿਉਂਕਿ ਇਹਨਾਂ ਨੂੰ ਵਿਸ਼ਵਾਸ ਹੁੰਦਾ ਹੈ ਵੀ ਆਪਣੇ ਆਪ ਹੀ ਗੁਰੂ ਕੋਈ ਕੌਤਕ ਕਰੇਗਾ। ਤੇ ਗੁਰੂ ਜੀ ਵੀ ਜਾਣੀ ਜਾਣ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਭਰਤਪੁਰ ਪਹੁੰਚਦਾ ਹੈ ਤਾਂ ਇਹਨਾਂ ਕੋਲੇ ਖਰਚਾ ਮੁੱਕ ਜਾਂਦਾ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦਸਵੇਂ ਪਾਤਸ਼ਾਹ ਅੱਗੇ ਅੰਤਰ ਧਿਆਨ ਹੋ ਕੇ ਅਰਦਾਸ ਕਰਦਾ ਹੈ ਕਿ ਦਾਤਾ, ਧੰਨ ਤੁਸੀਂ ਨਹੀਂ ਦਿੱਤਾ ਤੇ ਮੰਗਿਆ ਮੈਂ ਨਹੀਂ, ਪਰ ਮੈਨੂੰ ਤੁਹਾਡੇ ਤੇ ਵਿਸ਼ਵਾਸ ਹੈ, ਕਿਰਪਾ ਕਰੋ। ਤਾਂ ਫਿਰ ਉੱਥੇ ਲੁਬਾਣੇ ਸਿੱਖ ਆਉਂਦੇ ਆ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪਣਾ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਬ ਵੱਲ ਤੋਰਿਆ, ਤਾਂ ਉਹ ਪੰਜ ਸੌ ਰੁਪਏ ਆ ਕੇ ਭੇਟਾ ਕਰਦੇ ਨੇ ਤੇ ਹੋਰ ਵੀ ਖਾਣ ਪੀਣ ਦਾ ਸਮਾਨ ਭੇਟਾ ਕਰਦੇ ਨੇ। ਤਾਂ ਬਾਬਾ ਬੰਦਾ ਸਿੰਘ ਬਹਾਦਰ ਇਹ ਰਾਸ਼ਨ ਤੇ ਰਕਮ ਆਪਦੇ ਸਿੱਖਾਂ ਦੇ ਵਿੱਚ ਵੰਡ ਦਿੰਦੇ ਨੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਬਾਂਗਰ ਦੇ ਇਲਾਕੇ 'ਚ ਪਹੁੰਚਦੇ ਨੇ। ਉਸ ਪਿੰਡ ਵਿੱਚ ਉਸ ਰਾਤ ਨੂੰ ਲੁਟੇਰੇ ਲੁੱਟਣ ਵਾਸਤੇ ਆ ਜਾਂਦੇ, ਪਰ ਬਾਬਾ ਬੰਦਾ ਸਿੰਘ ਬਹਾਦਰ ਮੁਕਾਬਲਾ ਕਰਕੇ ਉਹਨਾਂ ਲੁਟੇਰਿਆਂ ਨੂੰ ਭਜਾ ਦਿੰਦੇ ਤੇ ਪਿੰਡ ਨੂੰ ਲੁੱਟਣੋਂ ਬਚਾ ਦਿੰਦੇ ਨੇ। ਤੇ ਫਿਰ ਉੱਥੋਂ ਦੇ ਲੋਕ ਭੇਟਾਂ ਤੇ ਰਾਸ਼ਨ ਪਾਣੀ ਵੀ ਗੁਰੂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਟਾ ਕਰਦੇ ਨੇ। ਤਾਂ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਸਾਨੂੰ ਜ਼ਰੂਰੀ ਸਮਾਨ ਤੇ ਜੰਗੀ ਸਮਾਨ ਭੇਟ ਕੀਤਾ ਜਾਵੇ, ਐਸ਼ੋ ਆਰਾਮ ਦਾ ਸਮਾਨ ਸਾਨੂੰ ਭੇਟ ਨਾ ਕੀਤਾ ਜਾਵੇ। ਫਿਰ ਉਹ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮੇ ਸੁਣਾਉਂਦੇ ਤੇ ਬਾਕੀ ਸਿੱਖਾਂ ਨੂੰ ਵੀ ਭੇਜ ਦਿੰਦੇ ਆ ਗੁਰੂ ਗੋਬਿੰਦ ਸਿੰਘ ਜੀ ਦੇ ਝੰਡੇ ਥੱਲੇ ਇਕੱਠੇ ਹੋ ਕੇ ਦੀਨ ਦੁਨੀਆ ਤੇ ਦੁਖੀਆਂ ਦੀ ਮਦਦ ਕਰਨ ਵਾਸਤੇ। ਤਾਂ ਲੋਕਾਂ ਦਾ ਹੜ੍ਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਣ ਵਾਸਤੇ ਪਹੁੰਚਣ ਲੱਗ ਜਾਂਦਾ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਜੋ ਪੱਚੀ ਸਿੱਖਾਂ ਦੀ ਫੌਜ ਹੁੰਦੀ ਸੀ ਸ਼ੁਰੂ 'ਚ, ਜੋ ਪੱਚੀ ਸਿੱਖ ਲੈ ਕੇ ਚੱਲੇ ਸੀ, ਉਹ ਹੁਣ ਇੱਕ ਹੜ੍ਹ ਦਾ ਰੂਪ ਲੈ ਲੈਂਦੇ ਆ। ਮਾਝੇ ਦੁਆਬੇ ਦੇ ਸਿੰਘ ਜੋ ਹੁੰਦੇ ਆ, ਉਹਨਾਂ ਨੂੰ ਚੌਧਰੀ ਇੱਥੇ ਪਹੁੰਚਣ ਨਹੀਂ ਦਿੰਦੇ। ਜੋ ਚੌਧਰੀ ਹੁੰਦੇ ਆ, ਨਵਾਬ ਰੋਪੜ ਹੁੰਦਾ ਤੇ ਮਲੇਰਕੋਟਲੇ ਦਾ ਨਵਾਬ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਲਈ ਹਾ ਹਾ ਦਾ ਨਾਅਰਾ ਮਾਰਿਆ ਸੀ, ਪਰ ਇੱਥੇ ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ ਵਿਰੋਧ ਕਰਦਾ ਤੇ ਮਾਲਵੇ ਦੇ ਸਿੱਖਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ 'ਚ ਰਲਣ ਨਹੀਂ ਦਿੰਦਾ। ਤੇ ਬਾਬਾ ਬੰਦਾ ਸਿੰਘ ਬਹਾਦਰ ਸਭ ਤੋਂ ਪਹਿਲਾਂ ਸਮਾਣੇ ਤੇ ਹਮਲਾ ਕਰਦੇ ਆ, ਜਿਹੜਾ ਕਿ ਬੜਾ ਅਮੀਰ ਸ਼ਹਿਰ ਸੀ। ਇੱਥੇ ਬਾਈ ਪਰਿਵਾਰਾਂ ਕੋਲ ਪਾਲਕੀਆਂ ਰੱਖਣ ਦਾ ਅਧਿਕਾਰ ਸੀ, ਜਿਸ ਤਰ੍ਹਾਂ ਕਿ ਆਪਣਾ ਹੁਣ ਪ੍ਰਧਾਨ ਮੰਤਰੀ ਜ਼ੈਡ ਪਲੱਸ ਸੁਰੱਖਿਆ ਰੱਖਦਾ, ਇਸ ਤਰ੍ਹਾਂ ਦੀ ਸੁਰੱਖਿਆ ਰੱਖਦੇ ਸੀ। ਤੇ ਦੂਜਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਵਾਲਾ ਜਲਾਦ ਸੈਯਦ ਜਲਾਲੁਦੀਨ ਸੀ, ਉਹ ਵੀ ਸਮਾਣੇ ਦਾ ਸੀ। ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲਾ ਜਲਾਦ ਸ਼ਾਸ਼ਦ ਬੇਗ ਤੇ ਬਾਸ਼ਲ ਬੇਗ ਵੀ ਇੱਥੋਂ ਦੇ ਹੀ ਸੀ।
ਤੇ ਵਜੀਦ ਖਾਨ ਨੇ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਤੇ ਜਿਹੜੇ ਸਮਾਣੇ ਦੇ ਹਾਕਮ ਤੇ ਮੋਹਤਬਾਰ ਬੰਦੇ ਸੀ ਤੇ ਉਹਨਾਂ ਨੇ ਵਜੀਦ ਖਾਨ ਦਾ ਸਾਥ ਦਿੱਤਾ ਸੀ। ਇਸ ਕਰਕੇ ਸਭ ਤੋਂ ਪਹਿਲਾਂ ਸਮਾਣੇ ਤੇ ਹਮਲਾ ਕੀਤਾ ਜਾਂਦਾ ਹੈ। ਤੜਕੇ ਚਾਰ ਵਜੇ ਸਮਾਣੇ ਤੇ ਹਮਲਾ ਹੁੰਦਾ ਤੇ ਸ਼ਾਮ ਦੇ ਚਾਰ ਵਜੇ ਤੱਕ ਸਮਾਣਾ ਸ਼ਹਿਰ ਤਹਿਸ ਨਹਿਸ ਕਰ ਦਿੱਤਾ ਜਾਂਦਾ। ਲੱਖਾਂ ਰੁਪਇਆ ਬਾਬਾ ਬੰਦਾ ਸਿੰਘ ਬਹਾਦਰ ਜ਼ਬਤ ਕਰਕੇ ਆਪਦੀ ਫੌਜ ਵਿੱਚ ਵੰਡ ਦਿੰਦੇ ਨੇ। ਤੇ ਫੌਜ ਵਿੱਚ ਹੁਣ ਫਿਰ ਮਾਲਵੇ ਦੇ ਸਿੱਖ ਵੀ ਆ ਕੇ ਰਲਣੇ ਸ਼ੁਰੂ ਹੋ ਜਾਂਦੇ ਆ, ਜੋ ਕਿ ਆਪਦੇ ਹਾਕਮਾਂ ਤੋਂ ਦੁਖੀ ਹੋ ਹੋਏ ਹੁੰਦੇ ਆ, ਤੇ ਲੋਕਲ ਲੋਕ ਵੀ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਆ ਕੇ ਰਲਦੇ ਆ, ਕਿਉਂਕਿ ਮੌਜੂਦਾ ਹਾਕਮਾਂ ਨੇ ਉਹਨਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਸੀ। ਸਮਾਣੇ ਤੋਂ ਜਿਹੜਾ ਸਰਹੰਦ ਦੀ ਦੂਰੀ ਸੀ ਤੀਹ ਕਿਲੋਮੀਟਰ ਦੀ ਸੀ ਤੇ ਸਰਹੰਦ ਦਾ ਨਵਾਬ ਵਜੀਦ ਖਾਨ ਵੀ ਕੰਬ ਜਾਂਦਾ ਹੈ ਤੇ ਜਿਹਾਦ ਦੇ ਨਾਂ ਉੱਤੇ ਲੋਕਾਂ ਨੂੰ ਇਕੱਠਾ ਕਰਨਾ ਲੱਗ ਜਾਂਦਾ ਹੈ, ਭਾਈ ਵੀ ਇਸਲਾਮ ਧਰਮ ਨੂੰ ਖਤਰਾ ਹੈ ਤੇ ਆਪਾਂ ਇਕੱਠੇ ਹੋਈਏ, ਵੀ ਇੱਕ ਬਾਗੀ ਆ ਕੇ ਤੇ ਸਾਡਾ ਰਾਜ ਖੋਹਣਾ ਚਾਹੁੰਦਾ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਕੋਲੇ ਅਜੇ ਮਾਝੇ ਦੇ ਨਹੀਂ ਸਿੱਖ ਨਹੀਂ ਪਹੁੰਚੇ ਹੁੰਦੇ, ਕਿਉਂਕਿ ਮਲੇਰਕੋਟਲਾ ਦਾ ਨਵਾਬ ਜਿਹੜਾ ਹੁੰਦਾ ਹੈ, ਜਿਹਨੇ ਸਾਹਿਬਜ਼ਾਦਿਆਂ ਲਈ ਹਾ ਦਾ ਨਾਅਰਾ ਮਾਰਿਆ ਸੀ ਸ਼ੇਰ ਮੁਹੰਮਦ, ਉਹ ਉਹਨਾਂ ਨੂੰ ਉੱਥੇ ਰੋਕ ਲੈਂਦਾ। ਪਰ ਉਹ ਸਿੱਖਾਂ ਸਿੰਘਾਂ ਦੇ ਖਿਲਾਫ ਹੀ ਸੀ। ਵਜੀਦ ਖਾਨ ਦਾ ਸਾਥ ਉਹ ਅੱਜ ਵੀ ਦੇ ਰਿਹਾ ਸੀ ਤੇ ਵਜੀਦ ਖਾਨ ਕੋਲ ਤੋਪਾਂ ਬੰਦੂਕਾਂ ਸੀ, ਪਰ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਸੀ ਨੇਜੇ ਤੇ ਤਲਵਾਰਾਂ, ਤੋਪਾਂ ਹੈ ਨਹੀਂ ਸੀ। ਇਸ ਲਈ ਫਿਰ ਤੋਪਾਂ ਲੈਣ ਲਈ ਬਾਬਾ ਬੰਦਾ ਸਿੰਘ ਬਹਾਦਰ ਮੁਸ਼ਕਾਬਾਦ ਉੱਤੇ ਹਮਲਾ ਕਰ ਦਿੰਦਾ ਹੈ ਤੇ ਉੱਥੋਂ ਫਿਰ ਤੋਪਾਂ ਲੁੱਟਦੇ ਨੇ ਤਾਂ ਕਿ ਸਰਹੰਦ ਫਤਿਹ ਕੀਤੀ ਜਾ ਸਕੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਕਪੂਰੀ ਪਹੁੰਚਦੇ ਨੇ। ਉੱਥੋਂ ਦਾ ਨਵਾਬ ਸੀ ਜੋ ਕੁਤਬੁੱਦੀਨ ਸੀ, ਜਿਹੜਾ ਬੜੀ ਅੱਤ ਚੁੱਕੀ ਰੱਖਦਾ ਸੀ, ਹਿੰਦੂ ਬੱਚੀਆਂ ਦਾ ਡੋਲਾ ਚੁੱਕ ਕੇ ਲੈ ਜਾਂਦਾ ਸੀ ਤੇ ਉਹਨੇ ਕਿਹਾ ਹੋਇਆ ਸੀ ਜੇ ਕਿਸੇ ਹਿੰਦੂ ਬੇਟੀ ਦਾ ਵਿਆਹ ਹੋਵੇਗਾ ਤਾਂ ਉਹ ਸਹੁਰੇ ਘਰ ਜਾਣ ਤੋਂ ਪਹਿਲਾਂ ਉਸ ਨਾਲ ਰਾਤ ਬਿਤਾ ਕੇ ਜਾਵੇਗੀ, ਉਹਦੀ ਹਵੇਲੀ 'ਚ ਆਵੇਗੀ, ਤੇ ਉੱਥੇ ਉਹਦਾ ਰੇਪ ਕੀਤਾ ਜਾਂਦਾ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਫਿਰ ਕਰਮੂਦੀਨ ਨੂੰ ਉਹਦੇ ਪਾਪਾਂ ਦੀ ਸਜ਼ਾ ਦੇਣ ਵਾਸਤੇ ਉੱਥੇ ਹਮਲਾ ਕਰਦਾ ਤੇ ਉਹਦੀ ਹਵੇਲੀ ਨੂੰ ਅੱਗ ਲਾ ਦਿੰਦੇ ਤੇ ਫਿਰ ਸੰਢੌਰਾ ਪਹੁੰਚਦੇ ਨੇ। ਉੱਥੋਂ ਦੇ ਹੀ ਸੀ ਪੀਰ ਬੁੱਧੂ ਸ਼ਾਹ ਜੀ, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਭੰਗਾਣੀ ਦੇ ਯੁੱਧ ਵਿੱਚ ਮਦਦ ਕੀਤੀ ਸੀ ਤੇ ਆਪਣੇ ਪੁੱਤਰਾਂ ਤੇ ਚਾਰ ਸੌ ਸੈਨਿਕਾਂ ਨਾਲ ਮਦਦ ਕੀਤੀ ਸੀ ਤੇ ਸ਼ਹੀਦੀਆਂ ਪਾਈਆਂ ਸੀ। ਤੇ ਸੰਢੌਰੇ ਦਾ ਹਾਕਮ ਉਸਮਾਨ ਖਾਨ ਜਦੋਂ ਉਹਨੂੰ ਪਤਾ ਲੱਗਦਾ ਪੀਰ ਬੁੱਧੂ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕੀਤੀ ਤਾਂ ਉਹ ਪੀਰ ਬੁੱਧੂ ਸ਼ਾਹ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੰਦਾ। ਉਸਮਾਨ ਖਾਨ ਵੀ ਬਹੁਤ ਜ਼ਾਲਮ ਬੰਦਾ ਸੀ, ਹਿੰਦੂਆਂ ਤੇ ਬਹੁਤ ਜ਼ੁਲਮ ਕਰਦਾ ਸੀ, ਗਊ ਹੱਤਿਆ ਕਰਦਾ ਸੀ, ਗਾਵਾਂ ਦਾ ਖੂਨ ਹਿੰਦੂਆਂ ਦੇ ਚੁੱਲ੍ਹਿਆਂ 'ਚ ਡੋਲ੍ਹਦਾ ਸੀ।
ਤੇ ਹਿੰਦੂਆਂ ਨੂੰ ਮਰਨ ਉਪਰੰਤ ਸਾੜਨ ਦੀ ਆਗਿਆ ਨਹੀਂ ਸੀ ਹੁੰਦੀ, ਦਫਨਾਉਣਾ ਹੁੰਦਾ ਸੀ ਵੀ ਦਫਨਾਇਆ ਜਾਊਗਾ, ਕਿਸੇ ਨੂੰ ਸੰਸਕਾਰ ਨਹੀਂ ਕਰਨ ਦਿੱਤਾ। ਤੇ ਉਸਮਾਨ ਖਾਨ ਨੂੰ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਸੋਧਾ ਲਾਇਆ, ਯਾਨੀ ਮਾਰਤਾ, ਤੇ ਹਿੰਦੂ ਪਰਿਵਾਰਾਂ ਨੇ ਫਿਰ ਸੁੱਖ ਦਾ ਸਾਹ ਲਿਆ ਸੀ। ਤੇ ਫਿਰ ਵਜੀਦ ਖਾਨ ਸਰਹੰਦ ਦਾ ਨਵਾਬ ਸੀ, ਹੁਣ ਆਪਦੀ ਆਪਦੀ ਵਾਰੀ ਆਉਂਦੀ ਵੇਖ ਕੇ ਡਰ ਜਾਂਦਾ ਤੇ ਸੁੱਚਾ ਨੰਦ ਦਾ ਭਤੀਜਾ ਜੋ ਗੰਡਾ ਮੱਲ ਨਾਲ ਹੁੰਦਾ, ਰਲ ਕੇ ਚੱਲਦਾ ਹੁੰਦਾ, ਹਜ਼ਾਰ ਸੈਨਿਕ ਗੰਡਾ ਮੱਲ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਕਾਫਲੇ 'ਚ ਜਾਣਬੁੱਝ ਕੇ ਸ਼ਾਮਲ ਕਰਵਾਉਂਦਾ। ਗੰਡਾ ਸਿੰਘ ਨਾਲ ਰਲ ਕੇ ਸਰਹੰਦ ਦਾ ਨਵਾਬ ਵਜੀਦ ਖਾਨ ਆਪਦੇ ਸੈਨਿਕਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ 'ਚ ਸਿੱਖ ਬਣਾ ਕੇ ਭਰਤੀ ਕਰਵਾ ਦਿੰਦਾ ਵੀ ਜਦੋਂ ਜੰਗ ਲੱਗੇਗੀ ਤੁਸੀਂ ਇੱਕਦਮ ਪਿੱਛੇ ਨੂੰ ਭੱਜਣਾ ਵੀ ਸਿੱਖ ਫੌਜ ਹਾਰ ਗਈ, ਬੰਦਾ ਸਿੰਘ ਬਹਾਦਰ ਹਾਰ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਪਿੱਛੇ ਹਟ ਜਾਏਗੀ ਤੇ ਅਸੀਂ ਉਹਨਾਂ ਦੀ ਕਤਲੋਗਾਰਤ ਕਰਾਂਗੇ। ਤੇ ਬੰਦਾ ਸਿੰਘ ਬਹਾਦਰ ਨੇ ਇਹਨਾਂ ਗੰਡਾ ਮੱਲ ਹੋਰਾਂ ਤੇ ਯਕੀਨ ਨਹੀਂ ਕੀਤਾ ਤੇ ਇਹਨਾਂ ਨੂੰ ਫੌਜ 'ਚ ਸਭ ਤੋਂ ਮਗਰ ਲਾਇਆ, ਪਿੱਛੇ ਲਾਇਆ ਵੀ ਜੇ ਭੱਜਣਾ ਵੀ ਹੁਣ ਭੱਜ ਜਾਣ, ਸਾਨੂੰ ਕੀ ਹੈ। ਤੇ ਬਾਜ ਸਿੰਘ ਦੀ ਡਿਊਟੀ ਲਾਤੀ ਵੀ ਇਹਨਾਂ ਤੇ ਪੂਰੀ ਨਿਗਾਹ ਰੱਖਣੀ ਹੈ। ਬਾਜ ਸਿੰਘ ਉਹੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨਾਲ ਕੈਦ ਕੀਤਾ ਗਿਆ ਸੀ। ਤੇ ਬੰਦਾ ਸਿੰਘ ਬਹਾਦਰ ਤੇ ਮਾਝੇ ਵਾਲੇ ਤੇ ਦੁਆਬੇ ਵਾਲੇ ਸਿੱਖ ਸਭ ਇਕੱਠੇ ਹੋ ਕੇ ਚੱਪੜ ਚਿੜੀ ਦੇ ਮੈਦਾਨ 'ਚ ਆ ਜਾਂਦੇ ਆ। ਉਧਰੋਂ ਵਜੀਦ ਖਾਨ ਵੀ ਇੱਕ ਲੱਖ ਦੀ ਫੌਜ ਲੈ ਕੇ ਆ ਜਾਂਦਾ, ਪਰ ਬਾਬਾ ਬੰਦਾ ਸਿੰਘ ਬਹਾਦਰ ਕੋਲੇ ਕੁੱਲ ਫੌਜ ਹੁੰਦੀ ਚਾਲੀ ਹਜ਼ਾਰ, ਤੇ ਜਿਹਦੇ 'ਚ ਸਿਰਫ ਜਿੱਤ ਦਾ ਜਜ਼ਬਾ ਹੁੰਦਾ ਤੇ ਜ਼ੁਲਮ ਦੇ ਅੱਤ ਕਰਨ ਦਾ ਜਜ਼ਬਾ ਹੁੰਦਾ ਹੈ। ਕੋਈ ਉਹ ਮੰਨ ਲਓ ਸੈਨਿਕ ਨਹੀਂ ਸੀ, ਕੋਈ ਉਹਨਾਂ ਨੂੰ ਹਥਿਆਰ ਚਲਾਉਣ ਦੀ ਟ੍ਰੇਨਿੰਗ ਨਹੀਂ ਸੀ, ਪਰ ਜ਼ੁਲਮ ਦਾ ਨਾਸ਼ ਕਰਨਾ ਹੈ। ਉਸ ਚਾਲੀ ਹਜ਼ਾਰ ਸਿੱਖਾਂ ਦੇ ਵਿੱਚ ਜਨੂੰਨ ਸੀ ਵੀ ਜਿੱਤਣਾ ਹੈ, ਵਜੀਦ ਖਾਨ ਵਰਗਿਆਂ ਦਾ ਅੰਤ ਕਰਨਾ। ਤੇ ਵਜੀਦ ਖਾਨ ਦਾ ਮੰਨ ਲਓ ਜੰਗ ਵਿੱਚ ਕਾਫੀ ਤਜਰਬਾ ਹੈਗਾ ਸੀ, ਇਹਦੇ ਕੋਲ ਸਾਰੇ ਸਕਿਲਡ ਸੈਨਿਕ ਸੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਫਤਿਹ ਕਰ ਲੈਂਦਾ ਵਜੀਦ ਖਾਨ ਨੂੰ ਤੇ ਸੁੱਚਾ ਨੰਦ ਨੂੰ ਨੱਕਾਂ 'ਚ ਨਕੇਲ ਪਾ ਕੇ ਗਲੀਆਂ ਦੇ ਵਿੱਚ ਭੀਖ ਵੀ ਮੰਗਵਾਈ ਜਾਂਦੀ, ਘੜੀਸਿਆ ਵੀ ਜਾਂਦਾ ਹੈ। ਵਜੀਦ ਖਾਨ ਨੂੰ ਬਲਦਾਂ ਮਗਰ ਪਾ ਕੇ ਘੜੀਸਿਆ ਜਾਂਦਾ ਹੈ। ਸਰਹੰਦ ਦਾ ਤਖਤਾ ਪਲਟ ਕਰਕੇ ਇੱਟਾਂ ਦਾ ਢੇਰ ਬਣਾ ਤਬਦੀਲ ਕਰ ਦਿੱਤਾ ਜਾਂਦਾ ਇੱਟਾਂ ਦੇ ਢੇਰ 'ਚ। ਅੱਲਾ ਯਾਰ ਖਾਂ ਜੋਗੀ ਲਿਖਦਾ ਇਸ ਬਾਰੇ, इसके बाद हुई थोड़ी देर थी, बस्ती सरहंद की ईंटों का ढेर थी। ਬੰਦਾ ਸਿੰਘ ਬਹਾਦਰ ਨੇ ਇੱਥੇ ਹੀ ਪੁਜਾਰੀਆਂ ਮੰਨ ਲਓ ਮੁਜ਼ਾਰੇ ਸੀ ਜਿਹੜੇ, ਇਹਨਾਂ ਨੂੰ ਜ਼ਮੀਨਾਂ ਦਾ ਹੱਕ ਦਵਾਇਆ ਸੀ। ਯਾਨੀ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਆਪਾਂ ਨਾਅਰਾ ਲਾਉਂਦੇ ਸੀ ਨਾ, ਕਿਸਾਨਾਂ ਮਜ਼ਦੂਰਾਂ ਨੂੰ ਜ਼ਮੀਨਾਂ ਦਾ ਹੱਕ ਦੇਣ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਸੀਗਾ।
ਤੇ ਇਹਨੇ ਹੀ ਕਿਸਾਨਾਂ ਮਜ਼ਦੂਰਾਂ ਨੂੰ ਜ਼ਮੀਂਦਾਰੀ ਪ੍ਰਥਾ ਤੋਂ ਆਜ਼ਾਦ ਕਰਵਾ ਕੇ ਜ਼ਮੀਨਾਂ ਦੇ ਮਾਲਕ ਬਣਾਇਆ ਸੀ। ਤੇ ਭਾਈ ਬਾਜ ਸਿੰਘ ਨੂੰ ਫਿਰ ਇੱਥੇ ਸਰਹੰਦ ਦਾ ਪ੍ਰਬੰਧ ਸੌਂਪ ਕੇ ਖਾਲਸਾ ਰਾਜ ਦੀ ਨੀਂਹ ਰੱਖ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਫਿਰ ਅਗਾਂਹ ਲੋਹਗੜ੍ਹ ਨੂੰ ਸਿੱਖ ਰਾਜ ਦੀ ਰਾਜਧਾਨੀ ਬਣਾਉਂਦੇ ਆ। ਤੇ ਸੁੱਚਾ ਨੰਦ ਤੇ ਵਜੀਦ ਖਾਨ ਤੋਂ ਉਸ ਸਮੇਂ ਦੋ ਲੱਖ ਰੁਪਈਆ ਜ਼ਬਤ ਕੀਤਾ ਜਾਂਦਾ ਹੈ, ਜੋ ਕਿ ਸਿੱਖ ਰਾਜ ਦੇ ਵਿਕਾਸ ਵਾਸਤੇ ਲਾਇਆ ਜਾਂਦਾ ਹੈ। ਤੇ ਇੱਥੇ ਫਿਰ ਸਿੱਖ ਰਾਜ ਦਾ ਕੈਲੰਡਰ ਤੇ ਮੋਹਰ ਜਾਰੀ ਕੀਤੀ ਜਾਂਦੀ ਏ ਤੇ ਆਪਣੀ ਜਿੱਤ ਦਾ ਸਾਰਾ ਸਿਹਰਾ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਨੂੰ ਦਿੰਦਾ ਹੈ। ਜੋ ਸਿੱਕਾ ਜਾਰੀ ਕੀਤਾ ਉਸ ਤੇ ਲਿਖਿਆ ਸੀ, ਸਿੱਕਾ ਜਦਬਰ ਹਰਬੋ ਹਰਦੋ ਆਲਮ ਤੇਗ ਨਾਨਕ ਵਾਹਿਬ ਅਸਤ ਫਤਿਹ ਗੋਬਿੰਦ ਸਿੰਘ ਸਾਹੇ ਸਾਹਾ ਫਜ਼ਲ ਸੱਚਾ ਸਾਹਿਬ ਅਸਤ। ਮਤਲਬ ਵੀ ਮੈਨੂੰ ਇਹ ਵਰਡਿੰਗ ਸਹੀ ਤਰ੍ਹਾਂ ਨਹੀਂ ਬੋਲੀ ਗਈ ਹੋਣੀ, ਮਤਲਬ ਵੀ ਇਹ ਸਿੱਕਾ ਉਸ ਦੇ ਨਾਮ ਦਾ ਹੈ ਜੋ ਦੋ ਜਹਾਨਾਂ ਦਾ ਮਾਲਕ ਹੈ, ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਫਤਿਹ ਕਰਦਾ ਹੈ ਸਰਹੰਦ ਦੀ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਹੋਈ ਹੈ। ਤੇ ਬਾਬਾ ਬੰ ਫਿਰ ਉੱਧਰੋਂ ਬਹਾਦਰ ਸ਼ਾਹ ਦੱਖਣ ਵੱਲੋਂ ਆ ਜਾਂਦਾ ਹੈ ਤੇ ਬਹਾਦਰ ਸ਼ਾਹ ਦੇ ਵਾਪਸ ਆਉਣ ਨਾਲ ਫਿਰ ਸਰਹੰਦ ਜਦੋਂ ਉਹਨੂੰ ਫਤਿਹ ਦਾ ਪਤਾ ਲੱਗਦਾ ਤਾਂ ਬਹਾਦਰ ਸ਼ਾਹ ਫਿਰ ਵੱਡੀ ਫੌਜ ਲੈ ਕੇ ਲੋਹਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾ ਲੈਂਦਾ, ਪਰ ਉਹਦੀ ਅੰਦਰ ਆਉਣ ਦੀ ਹਿੰਮਤ ਨਹੀਂ ਪੈਂਦੀ ਕਿਉਂਕਿ ਉਹ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਬੜੇ ਡਰਦੇ ਸੀ। ਬਾਬਾ ਬੰਦਾ ਸਿੰਘ ਬਹਾਦਰ ਉੱਥੋਂ ਨਿਕਲ ਜਾਂਦਾ ਤੇ ਪੰਜਾਬ ਦਾ ਬਹੁਤਾ ਇਲਾਕਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਵਿੱਚ ਸ਼ਾਮਲ ਕਰ ਲਿਆ ਸੀ। ਬਹਾਦਰ ਸ਼ਾਹ ਤਾਂ ਬੰਦਾ ਸਿੰਘ ਬਹਾਦਰ ਦੇ ਨਾਂ ਤੋਂ ਡਰਦਾ ਮਰ ਗਿਆ, ਪਾਗਲ ਹੋ ਗਿਆ ਸੀ। ਉਹਨੇ ਸ਼ਹਿਰ ਦੇ ਕੁੱਤੇ ਤੇ ਗਧੇ ਮਰਵਾਤੇ ਸੀ, ਕਿਉਂਕਿ ਜਦੋਂ ਗਧੇ ਭੱਜਦੇ ਸੀ ਤੇ ਕੁੱਤੇ ਰੋਂਦੇ ਸੀ, ਉਹਨੂੰ ਇਹ ਲੱਗਦਾ ਸੀ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਚੜ੍ਹਾਈ ਕਰਤੀ ਦਿੱਲੀ ਦੇ ਤਖਤ ਤੇ, ਤੇ ਇਸ ਕਰਕੇ ਉਹਨੂੰ ਇਹ ਗਧਿਆਂ ਦੇ ਭੱਜਣ ਤੋਂ ਡਰ ਹੁੰਦਾ ਸੀ ਵੀ ਘੋੜੇ ਆ ਗਏ ਆ। ਤੇ ਜੋਗੀ ਸੰਨਿਆਸੀ ਵੀ ਉਹਨੇ ਉੱਥੋਂ ਭਜਾ ਤੇ ਸੀ ਤੇ ਡਰ ਦੇ ਮਾਰੇ ਹੀ ਉਹਦੀ ਫਿਰ ਮੌਤ ਹੋ ਗਈ ਸੀ। ਉਹਨੂੰ ਇਹ ਦਿਸੀ ਜਾਂਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਜਾਦੂਗਰ, ਉਹਨੇ ਪਤਾ ਨਹੀਂ ਕਿੱਥੋਂ ਆ ਜਾਣਾ। ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੋਂ ਹੀ ਡਰ ਡਰ ਕੇ ਮੁੱਕ ਗਿਆ ਸੀ। ਫਿਰ ਇਸ ਤੋਂ ਬਾਅਦ ਜਿਹੜਾ ਫਰੁਖਸ਼ੀਅਰ ਹੁੰਦਾ ਹੈ, ਬਹਾਦਰ ਸ਼ਾਹ ਦਾ ਭਤੀਜਾ, ਉਹ ਗੱਦੀ ਤੇ ਬੈਠਦਾ ਹੈ। ਉਹ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਨ ਲਈ ਲਾਹੌਰ ਦੇ ਵਜ਼ੀਰ ਸਮੁੰਦ ਖਾਨ ਤੇ ਉਹਦੇ ਬੇਟੇ ਜ਼ਕਰੀਆ ਖਾਨ ਦੀ ਡਿਊਟੀ ਲਾਉਂਦਾ ਤੇ ਸੱਠ ਹਜ਼ਾਰ ਦੀ ਫੌਜ ਦਿੰਦਾ ਵੀ ਤੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਘੇਰ ਕੇ ਬੰਦੀ ਬਣਾ ਲਾ। ਫਿਰ ਸੱਠ ਹਜ਼ਾਰ ਦੀ ਫੌਜ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਜਾਂਦਾ, ਪਰ ਇਹ ਸੱਠ ਹਜ਼ਾਰ ਦੀ ਫੌਜ ਦੀ ਹਿੰਮਤ ਨਹੀਂ ਪੈਂਦੀ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾ ਕੇ ਫੜ ਲਈਏ। ਇਸ ਲਈ ਕਿਲ੍ਹੇ ਦੇ ਅੰਦਰ ਜਾਣ ਵਾਲਾ ਰਾਸ਼ਨ ਪਾਣੀ ਰੋਕ ਦਿੱਤਾ ਜਾਂਦਾ ਹੈ ਤੇ ਲਗਭਗ ਅੱਠ ਮਹੀਨੇ ਘੇਰਾ ਪਿਆ ਰਹਿੰਦਾ। ਸਿੱਖਾਂ ਕੋਲੇ ਰਾਸ਼ਨ ਪਾਣੀ ਮੁੱਕਦਾ ਜਾਂਦਾ ਹੈ, ਤਾਂ ਸਿੱਖ ਕੀ ਕਰਦੇ ਆ, ਰਾਤ ਨੂੰ ਭੇਸ ਬਦਲ ਕੇ ਕਿਲ੍ਹੇ ਤੋਂ ਬਾਹਰ ਆ ਕੇ ਹਮਲਾ ਕਰਕੇ ਮੁਗਲਾਂ ਦਾ ਰਾਸ਼ਨ ਲੁੱਟ ਕੇ ਲੈ ਜਾਂਦੇ ਆ। ਫਿਰ ਜਦੋਂ ਮੁਗਲਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਗੇਟਾਂ ਦੇ ਅੱਗੇ ਵੱਡੀਆਂ ਵੱਡੀਆਂ ਕੰਧਾਂ ਕਰਾ ਦਿੰਦੇ ਆ ਵੀ ਕਿਸੇ ਪਾਸਿਓਂ ਕੋਈ ਆ ਨਾ ਸਕੇ। ਫਿਰ ਉਹ ਕਿਲ੍ਹੇ ਦੇ ਚੁਫੇਰੇ ਉੱਚੀਆਂ ਉੱਚੀਆਂ ਕੰਧਾਂ ਕਰਾ ਕੇ ਉੱਥੋਂ ਵੀ ਤੀਰਾਂ ਦੇ ਗੋਲੀਆਂ ਦੇ ਨਿਸ਼ਾਨੇ ਮਾਰਦੇ ਆ, ਪਰ ਫਿਰ ਵੀ ਉਹ ਗੜ੍ਹੀ ਦੇ ਅੰਦਰ ਕਬਜ਼ਾ ਨਹੀਂ ਕਰ ਸਕਦੇ। ਉਸ ਕਿਲ੍ਹੇ ਦੇ ਅੰਦਰ ਉਹ ਡਰਦੇ ਅੰਦਰ ਨਹੀਂ ਆ ਪਾਉਂਦੇ। ਤੇ ਅੱਠ ਮਹੀਨਿਆਂ ਦਾ ਜਦੋਂ ਘੇਰਾ ਪੈ ਨੂੰ ਹੋ ਜਾਂਦੇ ਆ ਤੇ ਅੰਦਰ ਰਾਸ਼ਨ ਪਾਣੀ ਮੁੱਕ ਜਾਂਦਾ ਹੈ। ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਵਿਨੋਦ ਸਿੰਘ 'ਚ ਵੀ ਮਤਭੇਦ ਹੋ ਜਾਂਦੇ ਆ। ਬਾਬਾ ਵਿਨੋਦ ਸਿੰਘ ਕਹਿੰਦਾ ਵੀ ਕਿਲ੍ਹੇ ਤੋਂ ਬਾਹਰ ਜਾਈਏ, ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਸੀ ਇਹ ਵੀ ਆਪਾਂ ਇੱਥੇ ਹੀ ਰਹਿ ਕੇ ਲੜਦੇ ਰਹੀਏ। ਤੇ ਫਿਰ ਰਾਸ਼ਨ ਵੀ ਮੁੱਕਾ ਪਿਆ ਸੀ, ਸਿੱਖ ਦਰਖਤਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰ ਰਹੇ ਨੇ। ਹੌਲੀ ਹੌਲੀ ਦਰਖਤ ਵੀ ਮੁੱਕ ਗਏ, ਪੱਤੇ ਵੀ ਮੁੱਕ ਗਏ, ਪਾਣੀ ਵੀ ਮੁੱਕ ਗਿਆ। ਫਿਰ ਹੌਲੀ ਹੌਲੀ ਸਿੱਖ ਭੁੱਖ ਪਿਆਸ ਨਾਲ ਮਰਨੇ ਸ਼ੁਰੂ ਹੋ ਜਾਂਦੇ। ਇੱਕ ਸਿੱਖ ਆਪਦੇ ਦੂਜੇ ਸਾਥੀਆਂ ਨੂੰ ਕਹਿੰਦਾ ਵੀ ਮੈਂ ਇੱਕ ਅੱਧੇ ਦਿਨ 'ਚ ਮਰ ਜਾਣਾ, ਮੇਰੇ ਪੱਟ ਦਾ ਮਾਸ ਤੁਸੀਂ ਖਾ ਲਓ, ਤੁਸੀਂ ਕੁਝ ਦਿਨ ਵੱਧ ਜਿਉਂਦੇ ਰਹਿ ਜਾਓਗੇ। ਇਹ ਹਾਲਤ ਹੋ ਗਈ ਸੀ ਕਿਲ੍ਹੇ ਦੇ ਅੰਦਰ ਕੈਦ ਹੋਏ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੀ। ਫਿਰ ਜ਼ਕਰੀਆ ਖਾਨ ਹੋਰਾਂ ਨੂੰ ਜਦੋਂ ਪਤਾ ਲੱਗਦਾ ਵੀ ਅਸੀਂ ਅੰਦਰ ਤਾਂ ਵੜ ਨਹੀਂ ਸਕਦੇ, ਉਹ ਕੁਰਾਨ ਦੀਆਂ ਝੂਠੀਆਂ ਕਸਮਾਂ ਖਾਂਦੇ ਆ ਵੀ ਆ ਜਾਓ, ਤੁਸੀਂ ਜਿੱਥੇ ਜਾਣਾ ਚਾਹੋ ਤੁਸੀਂ ਜਾ ਸਕਦੇ ਹੋ, ਅਸੀਂ ਤੁਹਾਨੂੰ ਨਹੀਂ ਰੋਕਾਂਗੇ, ਤੁਸੀਂ ਬਾਹਰ ਆ ਜਾਓ, ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਨਹੀਂ ਕੀਤਾ ਜਾਵੇਗਾ, ਜਿੱਥੇ ਜਾਣਾ ਚਾਹੋ ਤੁਸੀਂ ਜਾ ਸਕਦੇ ਹੋ। ਫਿਰ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ, ਸੰਗਤ ਦੀ ਰਾਏ ਨਾਲ ਅਰਦਾਸ ਬੇਨਤੀ ਕਰਕੇ ਕਿਲ੍ਹੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਜਾਂਦੇ ਆ। ਤੇ ਮੁਗਲ ਫਿਰ ਕੀ ਕਰਦੇ ਆ, ਸਹੁੰਆਂ ਤੋੜ ਕੇ ਬਾਬਾ ਬੰਦਾ ਸਿੰਘ ਬਹਾਦਰ ਤੇ ਤਿੰਨ ਸੌ ਸਿੱਖਾਂ ਨੂੰ, ਸਿੰਘਾਂ ਨੂੰ ਗ੍ਰਿਫਤਾਰ ਕਰ ਲੈਂਦੇ, ਜਿਹੜੇ ਭੁੱਖ ਪਿਆਸ ਨਾਲ ਨਿਢਾਲ ਹੋਏ ਪਏ ਸੀ। ਤੇ ਜ਼ਕਰੀਆ ਖਾਨ ਫਿਰ ਫਰੁਖਸ਼ੀਅਰ ਨੂੰ ਸੁਨੇਹਾ ਭੇਜਦਾ ਵੀ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ। ਤੇ ਉਹ ਫਿਰ ਖੁਸ਼ੀ ਦੇ ਵਿੱਚ ਦੋ ਨਮਾਜ਼ਾਂ ਵੱਧ ਪੜ੍ਹਦਾ ਤੇ ਲੋਕਾਂ ਦੇ ਵਿੱਚ ਮੋਹਰਾਂ ਵੰਡਦਾ। ਤੇ ਉਹ ਫਿਰ ਫਰੁਖਸ਼ੀਅਰ ਕਹਿੰਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਸਾਥੀਆਂ ਨੂੰ ਚੰਗੀ ਤਰ੍ਹਾਂ ਸੰਗਲਾਂ ਨਾਲ ਬੰਨ੍ਹ ਲਿਓ, ਕਿਤੇ ਉੱਡ ਨਾ ਜਾਣ। ਇੰਨਾ ਡਰ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਲੂਸ ਦੇ ਰੂਪ ਵਿੱਚ ਹਾਥੀ ਤੇ ਬਿਠਾ ਕੇ ਪਿੰਜਰੇ 'ਚ ਕੈਦ ਕਰਕੇ ਤੇ ਨਾਲ ਤਿੰਨ ਸੌ ਸਿੱਖਾਂ ਨੂੰ ਪਿੱਛੇ ਬੰਨ੍ਹ ਕੇ ਦਿੱਲੀ ਵੱਲ ਲਿਜਾਂਦੇ। ਤਾਂ ਕਰਮੂਦੀਨ ਜ਼ਕਰੀਏ ਖਾਨ ਨੂੰ ਕਹਿੰਦਾ ਕਿ ਫਰੁਖਸ਼ੀਅਰ ਆਪਣੇ ਤੇ ਗੁੱਸਾ ਕਰੇਗਾ ਵੀ ਅੱਠ ਮਹੀਨੇ ਤੁਸੀਂ ਘੇਰਾ ਪਾ ਲਿਆ, ਸੱਠ ਹਜ਼ਾਰ ਦੀ ਫੌਜ ਸੀ ਤੁਹਾਡੇ ਕੋਲੇ ਤੇ ਸਿਰਫ ਤਿੰਨ ਸੌ ਸਿੱਖਾਂ ਬਦਲਾ ਤੁਸੀਂ ਇੰਨਾ ਚਿਰ ਘੇਰਾ ਲਾਇਆ, ਸੱਠ ਹਜ਼ਾਰ ਫੌਜ ਦਾ ਖਰਚਾ ਕਰਵਾਇਆ।
ਤਾਂ ਫਿਰ ਉਹ ਕੀ ਕਰਦੇ ਆ ਵੀ ਜਿਹੜੇ ਉਸ ਇਲਾਕੇ ਦੇ ਸਾਦੇ ਸਿੱਖ ਹੁੰਦੇ ਆ, ਸਿੱਖ ਬੱਚੇ ਹੁੰਦੇ ਆ, ਉਹਨਾਂ ਨੂੰ ਨਾਲ ਧੱਕੇ ਨਾਲ ਚੱਕ ਕੇ ਕੈਦ ਕਰੀ ਆਉਂਦੇ, ਉਹਨਾਂ ਦੇ ਸਿਰ ਵੱਢ ਵੱਢ ਕੇ ਗੱਡੇ ਭਰ ਲੈਂਦੇ ਆ ਵੀ ਅਸੀਂ ਫਰੁਖਸ਼ੀਅਰ ਨੂੰ ਵਿਖਾ ਸਕੀਏ। ਤੇ ਫਿਰ ਸਿੱਖਾਂ ਦੀ ਕਤਲੋ ਗਾਰਤ ਸ਼ੁਰੂ ਹੁੰਦੀ ਹੈ ਜ਼ਕਰੀਆ ਖਾਨ ਦੁਆਰਾ, ਤੇ ਸੱਤ ਸੌ ਗੱਡੇ ਸਿੱਖਾਂ ਦੇ ਸਿਰ ਵੱਢ ਕੇ ਸ਼ਰੀਰਾਂ ਦੇ ਭਰੇ ਜਾਂਦੇ ਆ। ਤਿੰਨ ਹਜ਼ਾਰ ਸਿੱਖਾਂ ਦਾ ਸਿਰ ਨੇਜਿਆਂ ਤੇ ਟੰਗ ਕੇ ਤੁਰਿਆ ਜਾਂਦਾ। ਜਦੋਂ ਸਿੱਖ ਮੰਨ ਲਓ ਮਰਦ ਨਹੀਂ ਮਿਲਦੇ ਤਾਂ ਸਿੱਖ ਬੀਬੀਆਂ ਦੇ ਸਿਰ ਵੀ ਵੱਢ ਕੇ ਨੇਜਿਆਂ ਦੇ ਟੰਗ ਕੇ ਉਹ ਲੈ ਜਾਂਦੇ ਆ। ਤੇ ਸੱਤ ਸੌ ਸਿੱਖਾਂ ਨੂੰ ਹੋਰ ਬੰਦੀ ਬਣਾ ਕੇ ਮਗਰ ਮਗਰ ਤੋਰਿਆ ਜਾਂਦਾ ਵੀ ਜਲੂਸ ਵੱਡਾ ਹੋ ਜੇ, ਫਰੁਖਸ਼ੀਅਰ ਨੂੰ ਲੱਗੇ ਵੀ ਬੜਾ ਸਾਡੀ ਫੌਜ ਨੇ ਮਾਰਕਾ ਮਾਰਿਆ। ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਪਤਨੀ ਸੁਸ਼ੀਲ ਕੌਰ ਤੇ ਉਹਦਾ ਤਿੰਨ ਸਾਲ ਦਾ ਬੱਚਾ ਅਜੇ ਸਿੰਘ ਵੀ ਕੈਦ ਕਰ ਲਿਆ ਜਾਂਦਾ। ਬਾਬਾ ਬੰਦਾ ਸਿੰਘ ਬਹਾਦਰ ਤੇ ਜਿਹੜੇ ਉਹਦੇ ਪੱਚੀ ਜਰਨੈਲ ਹੁੰਦੇ, ਉਹਨਾਂ ਨੂੰ ਸਲੇਮਗੜ੍ਹ ਦੇ ਕਿਲ੍ਹੇ 'ਚ ਬੰਦੀ ਬਣਾਇਆ ਜਾਂਦਾ ਹੈ, ਤੇ ਬਾਕੀ ਸੱਤ ਸੌ ਚਾਲੀ ਸਿੱਖਾਂ ਨੂੰ ਤੇ ਬਾਬਾ ਬੰਦਾ ਸਿੰਘ ਦੀ ਪਤਨੀ ਤੇ ਪੁੱਤਰ ਅਜੇ ਸਿੰਘ ਨੂੰ ਅਲੱਗ ਕੈਦ ਕੀਤਾ ਜਾਂਦਾ ਹੈ। ਤੇ ਰੋਜ਼ਾਨਾ ਸੌ ਸੌ ਸਿੰਘਾਂ ਦਾ ਕਤਲ ਕੀਤਾ ਜਾਂਦਾ ਹੈ। ਤੇ ਇਸਲਾਮ ਮਨਵਾਉਣ ਦੀ ਸ਼ਰਤ ਰੱਖੀ ਜਾਂਦੀ ਵੀ ਜੇ ਬਚਣਾ ਤੇ ਇਸਲਾਮ ਮੰਨ ਲਓ, ਇਸਲਾਮ ਧਰਮ ਕਬੂਲ ਕਰ ਲਓ। ਤਾਂ ਪਹਿਲੇ ਦਿਨ ਵੀ ਸੌ ਸਿੱਖ ਸ਼ਹੀਦ ਹੋ ਜਾਂਦਾ, ਦੂਜੇ ਦਿਨ ਵੀ ਸੌ ਸਿੱਖ ਸ਼ਹੀਦ ਹੋ ਜਾਂਦਾ ਹੈ। ਤੀਜੇ ਦਿਨ ਇੱਕ ਸਿੱਖ ਬਾਂਹ ਖੜੀ ਕਰਦਾ ਹੈ, ਤਾਂ ਜਿਹੜੇ ਜਲਾਦ ਹੁੰਦੇ ਬੜੇ ਖੁਸ਼ ਹੋ ਜਾਂਦੇ, ਚਲੋ ਇੱਕ ਸਿੱਖ ਨੂੰ ਤਾਂ ਅਸੀਂ ਮੁਸਲਮਾਨ ਬਣਾ ਲਿਆ। ਪਰ ਉਹ ਪਤਾ ਕਹਿੰਦਾ ਕੀ ਹੈ? ਉਹ ਕਹਿੰਦਾ, ਜਲਾਦੋ ਐਵੇਂ ਟਾਈਮ ਨਾ ਬਰਬਾਦ ਕਰੋ, ਐਵੇਂ ਇੱਕ ਇੱਕ ਜਣੇ ਨੂੰ ਕਿਉਂ ਪੁੱਛਦੇ ਜੇ ਤੁਸੀਂ ਇਸਲਾਮ ਕਬੂਲ ਕਰ ਲੈ ਫਿਰ ਮਾਰਦੇ ਜੇ। ਅਸੀਂ ਸਾਰਿਆਂ ਦਾ ਜਵਾਬ ਹੈ ਵੀ ਅਸੀਂ ਇਸਲਾਮ ਕਬੂਲ ਨਹੀਂ ਕਰਨਾ, ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਮਾਰ ਦਿਓ, ਸੌ ਸੌ ਇਕੱਠਾ ਮਾਰੋ, ਤੁਸੀਂ ਸ਼ਹੀਦ ਕਰੋ, ਐਵੇਂ ਪੁੱਛ ਕੇ ਆਪਦਾ ਟਾਈਮ ਬਰਬਾਦ ਨਾ ਕਰੋ। ਤੇ ਫਿਰ ਇੱਕ ਸੋਲਾਂ ਸਤਾਰਾਂ ਸਾਲ ਦਾ ਬੱਚਾ ਜੋ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ 'ਚ ਰਲਿਆ ਹੁੰਦਾ ਹੈ, ਉਹਦੀ ਮਾਂ ਨੂੰ ਜਦੋਂ ਪਤਾ ਲੱਗਦਾ ਵੀ ਮੇਰਾ ਪੁੱਤ ਵੀ ਕੈਦ ਏ, ਤਾਂ ਉਹ ਆ ਕੇ ਫਰੁਖਸ਼ੀਅਰ ਨੂੰ ਮਿੰਨਤਾਂ ਕਰਦੀ ਵੀ ਇਹ ਮੇਰਾ ਪੁੱਤ ਸਿੱਖ ਨਹੀਂ ਹੈਗਾ, ਇਹਨੂੰ ਬਖਸ਼ ਦਿਓ। ਤਾਂ ਉਹ ਜਦੋਂ ਉਸ ਬੱਚੇ ਨੂੰ ਪੁੱਛਿਆ ਜਾਂਦਾ, ਉਹ ਕਹਿੰਦਾ ਮੇਰੀ ਮਾਂ ਮੈਨੂੰ ਬਚਾਉਣ ਵਾਸਤੇ ਕਰਦੀ ਹੈ, ਮੈਂ ਸਿੱਖ ਹਾਂ ਤੇ ਮੈਂ ਸਿੱਖ ਧਰਮ ਬਦਲਾ ਕੁਰਬਾਨੀ ਦਿਆਂਗਾ, ਮੈਂ ਤੁਹਾਡਾ ਇਸਲਾਮ ਧਰਮ ਕਬੂਲ ਨਹੀਂ ਕਰਦਾ। ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਪਰਿਵਾਰ ਵੀ ਸ਼ਹੀਦ ਕਰ ਦਿੱਤਾ ਜਾਂਦਾ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਨਾਂ ਦੇ ਤਿੰਨ ਸਾਲ ਦੇ ਪੁੱਤਰ ਅਜੇ ਸਿੰਘ ਦਾ ਕਲੇਜਾ ਪਾੜ ਕੇ ਦਿਲ ਮੂੰਹ 'ਚ ਪਾਇਆ ਜਾਂਦਾ। ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਹਿੰਦੇ ਆ ਵੀ ਆਪਦੇ ਬੱਚੇ ਦਾ ਕਤਲ ਕਰ।
ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਫਰੁਖਸ਼ੀਅਰ, ਇਹ ਤਾਂ ਮੇਰਾ ਖੁਦ ਦਾ ਬੱਚਾ ਹੈ। ਜੇ ਮੇਰੇ ਦੁਸ਼ਮਣ ਦਾ ਵੀ ਬੱਚਾ ਹੁੰਦਾ, ਜੇ ਤੇਰਾ ਵੀ ਬੱਚਾ ਹੁੰਦਾ, ਮੈਂ ਤਾਂ ਉਹਦਾ ਉਹਦੀ ਵੀ ਰੱਖਿਆ ਕਰਦਾ, ਉਹਦਾ ਵੀ ਕਤਲ ਨਹੀਂ ਸੀ ਕਰਨਾ ਮੈਂ। ਤੇ ਤੂੰ ਮੈਨੂੰ ਮੇਰੇ ਬੱਚੇ ਦੇ ਕਤਲ ਕਰਨ ਵਾਸਤੇ ਕਹਿ ਰਿਹਾ, ਭੁੱਲ ਜਾ। ਫਿਰ ਬਾਬਾ ਅਜੇ ਸਿੰਘ ਦਾ ਕਤਲ ਕਰਕੇ ਉਹਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਧੱਕਿਆ ਜਾਂਦਾ। ਫਿਰ ਦੁਬਾਰਾ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਸ ਕਤਲੋਗਾਰਤ ਤੋਂ ਬਾਅਦ ਪੁੱਛਿਆ ਜਾਂਦਾ ਹੈ ਵੀ ਹਜੇ ਵੀ ਤੂੰ ਸਿੱਖ ਧਰਮ ਛੱਡ ਦੇ, ਤੈਨੂੰ ਵਜ਼ੀਰੀਆਂ ਦਿੰਨੇ ਆ, ਇਸਲਾਮ ਕਬੂਲ ਕਰ ਲਾ। ਬਾਬਾ ਬੰਦਾ ਸਿੰਘ ਬਹਾਦਰ ਆਪਦੇ ਨਿਸ਼ਚੇ ਤੇ ਅਡੋਲ ਰਹਿੰਦੇ ਨੇ। ਫਿਰ ਕੁਤੁਬ ਮੀਨਾਰ ਦੇ ਕੋਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਜਾਂਦਾ, ਬੜੇ ਤਸੀਹੇ ਦੇ ਦੇ ਕੇ। ਪਰ ਇਹ ਰਾਜਪੂਤ ਪਰਿਵਾਰ 'ਚ ਜਨਮਿਆ, ਸਿੱਖ ਧਰਮ ਅਡਾਪਟ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਬਣਿਆ। ਇਹਨੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਤੀ। ਹੋਰ ਵੀ ਬਥੇਰੇ ਰਾਜਪੂਤ ਹੈਗੇ ਸੀ, ਪਰ ਇਸ ਰਾਜਪੂਤ ਸਰਦਾਰ ਨੇ ਸਿੱਖੀ ਧਰਮ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤੇ ਜਬਰ ਜ਼ੁਲਮ ਅੱਗੇ ਝੁਕਿਆ ਨਹੀਂ। ਦਸਵੇਂ ਪਾਤਸ਼ਾਹ ਦੀ ਸਿੱਖਿਆ ਦਾ ਪੂਰਾ ਅਮਲ ਕੀਤਾ ਤੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਉਸ ਮਹਾਨ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਇਹ ਜੋ ਸਾਨੂੰ ਜ਼ਮੀਨਾਂ ਦਾ ਅਧਿਕਾਰ ਮਿਲਿਆ, ਅਸੀਂ ਖੇਤੀਆਂ ਕਰਦੇ ਹਾਂ, ਜ਼ਮੀਨਾਂ ਸਾਡੇ ਨਾਮ ਨੇ, ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਲੈ ਕੇ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।